ਕੇ 10ਵੀਂ ਜਮਾਤ ਦੀ ਖੁਸ਼ਪ੍ਰੀਤ ਕੌਰ ਵਿਦਿਆਰਥਣ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਮੇਰੀ ਕਵਿਤਾ ਨੂੰ ਪਸੰਦ ਕਰੋਗੇ। ਖੰਡ ਤੋਂ ਮਿੱਠੀ ਬੋਲੀ ਸੋਹਣੇ ਵਤਨ ਪੰਜਾਬ ਦੀ, ਮੁਖ ਚੋਂ ਲਪਟਾਂ ਮਾਰੇ ਜੈਸੇ ਅਤਰ ਗੁਲਾਬ ਦੀ। ਮੁਖ ਚੋਂ ਲਪਟਾਂ ਮਾਰੇ ਜੈਸੇ ਅਤਰ ਗੁਲਾਬ ਦੀ। ਹੋਰ ਸਤਾਉਣ ਜਵਾਨਾਂ ਅੱਖੋਂ ਜਲ ਭਰ ਡੋਲੀ ਦਾ। ਕਰਦੇ ਨਾ ਹਮਦਰਦੋਂ ਤਰਸ ਪੰਜਾਬੀ ਬੋਲੀ ਦਾ। ਕਰਦੇ ਨਾ ਹਮਦਰਦੋਂ ਤਰਸ ਪੰਜਾਬੀ ਬੋਲੀ ਦਾ। ਜਣਦਿਆਂ ਖਾਣੀ ਪਸ ਤੋਂ ਵਸਦੀ ਦੇਸ ਪਠਾਣਾਂ ਦੇ। ਇਹ ਆ ਕੇ ਭਿੜ ਨਾਤੀ ਸ਼ਾਸਤਰ ਵੇਦ ਪੁਰਾਣਾਂ ਦੇ। ਇਹ ਆ ਕੇ ਭਿੜ ਨਾਤੀ ਸ਼ਾਸਤਰ ਵੇਦ ਪੁਰਾਣਾਂ ਦੇ। ਇਹ ਘਰ ਬਾਰਨ ਨਾਲੋਂ ਕਦਰ ਵਿਧਾਤਾ ਗੋਲੀ ਦਾ। ਕਰਦੇ ਨਾ ਹਮਦਰਦੋਂ ਤਰਸ ਪੰਜਾਬੀ ਬੋਲੀ ਦਾ। ਕਰਦੇ ਨਾ ਹਮਦਰਦੋਂ ਤਰਸ ਪੰਜਾਬੀ ਬੋਲੀ ਦਾ। ਮੈਂ ਅੱਗੇ ਇੱਕ ਨੂੰ ਰੋਵਾਂ ਉੱਠਦੀ ਦਿਲੋਂ ਕੁਹਾਰ ਸੀ। ਫਿਰ ਮਗਰੋਂ ਦੀ ਆ ਗਈ ਹੋਰ ਹਮਾਇਤਣ ਫਾਰਸੀ। ਫਿਰ ਮਗਰੋਂ ਦੀ ਆ ਗਈ ਹੋਰ ਹਮਾਇਤਣ ਫਾਰਸੀ। ਮੈਂ ਭਲੀ ਮਾਣਸ ਭੋਲੀ, ਚੱਲਦਾ ਹੁਕਮ ਜਰੋਲੀ ਦਾ। ਕਰਦੇ ਨਾ ਹਮਦਰਦੋਂ ਤਰਸ ਪੰਜਾਬੀ ਬੋਲੀ ਦਾ। ਕਰਦੇ ਨਾ ਹਮਦਰਦੋਂ ਤਰਸ ਪੰਜਾਬੀ ਬੋਲੀ ਦਾ। ਫਿਰ ਨੁਕਸਾਨ ਉਠਾਇਆ ਉਰਦੂ ਘਰ ਜੰਮ ਵੈਰੀ ਤੋਂ। ਟੁੱਟ ਪੈਣੇ ਨੇ ਕੱਢਤੀ ਬਾਹੋਂ ਪਕੜ ਕਚਹਿਰੀ ਚੋਂ। ਟੁੱਟ ਪੈਣੇ ਨੇ ਕੱਢਤੀ ਬਾਹੋਂ ਪਕੜ ਕਚਹਿਰੀ ਚੋਂ। ਅਣਪੁੱਛ ਕੀ ਕਰ ਸਕਦੀ ਜ਼ਹਿਰ ਬਥੇਰਾ ਘੋਲੀ ਦਾ। ਕਰਦੇ ਨਾ ਹਮਦਰਦੋਂ ਤਰਸ ਪੰਜਾਬੀ ਬੋਲੀ ਦਾ। ਕਰਦੇ ਨਾ ਹਮਦਰਦੋਂ ਤਰਸ ਪੰਜਾਬੀ ਬੋਲੀ ਦਾ।
ਅਬ ਹਿੰਦੀ ਦੀ ਭੁਗਤੀ ਜਾਤ ਮਜਾਜਣ ਸੌਂਕਣ ਦੀ। ਮੈਂ ਚੁੱਪ ਕੀਤੀ ਫਿਰਦੀ ਇਸ ਦੀ ਆਦਤ ਭੌਂਕਣ ਦੀ। ਮੈਂ ਚੁੱਪ ਕੀਤੀ ਫਿਰਦੀ ਇਸ ਦੀ ਆਦਤ ਭੌਂਕਣ ਦੀ। ਕੁੰਡਲੀ ਪਈ ਦੰਦ ਨਿਕਲੇ, ਇਹ ਨਾ ਵਕਤ ਪੜੋਲੀ ਦਾ। ਕਰਦੇ ਨਾ ਹਮਦਰਦੋਂ ਤਰਸ ਪੰਜਾਬੀ ਬੋਲੀ ਦਾ। ਕਰਦੇ ਨਾ ਹਮਦਰਦੋਂ ਤਰਸ ਪੰਜਾਬੀ ਬੋਲੀ ਦਾ। ਤਕੜੇ ਰਹੋ ਪੰਜਾਬੀਓ, ਕਿਹੜਾ ਛੱਡਦਾ ਨਿਵਿਆਂ ਤੋਂ। ਚਿਰ ਦੀ ਫੂਕੀ ਹੋਈ ਫਿਰ ਉਠਾਲੀ ਸਿਵਿਆਂ ਚੋਂ। ਚਿਰ ਦੀ ਫੂਕੀ ਹੋਈ ਫਿਰ ਉਠਾਲੀ ਸਿਵਿਆਂ ਚੋਂ। ਅੱਠ ਨੌ ਸੂਬੇ ਨਿਕਲੇ, ਢਿੱਡ ਨਾ ਭਰੇ ਪੜੋਲੀ ਦਾ। ਕਰਦੇ ਨਾ ਹਮਦਰਦੋਂ ਤਰਸ ਪੰਜਾਬੀ ਬੋਲੀ ਦਾ। ਕਰਦੇ ਨਾ ਹਮਦਰਦੋਂ ਤਰਸ ਪੰਜਾਬੀ ਬੋਲੀ ਦਾ। ਕਰਦੇ ਨਾ ਹਮਦਰਦੋਂ ਤਰਸ ਪੰਜਾਬੀ ਬੋਲੀ ਦਾ। ਧੰਨਵਾਦ।
ਬਹੁਤ ਵਧੀਆ ਜੀ, ਬਹੁਤ ਵਧੀਆ। ਜਿੱਥੇ ਇਸ ਬੱਚੇ ਨੇ ਇਹ ਰਚਨਾ ਲਿਖੀ ਹੈ, ਉਸ ਨੂੰ ਆਵਾਜ਼ ਦਿੱਤੀ ਤੇ ਉਸ ਨੂੰ ਸੁਰ ਵੀ ਦਿੱਤੇ। ਬਹੁਤ ਮਿੱਠੀ ਆਵਾਜ਼ ਦੇ ਵਿੱਚ ਇਸ ਬੱਚੇ ਨੇ ਗਾਇਆ ਹੈ। ਸੁਣ ਪੰਜਾਬੀ, ਬੋਲ ਮੇਰਾ ਪੰਜਾਬੀ, ਮੇਰੀ ਲਿਖਤ ਪੰਜਾਬੀ। ਮੇਰਾ ਸਥਾਨ ਪੰਜਾਬੀ, ਮੇਰਾ ਪਰਿਵਾਰ ਪੰਜਾਬੀ, ਕਿੱਤਾ ਮੇਰਾ ਪੰਜਾਬੀ, ਸਭ ਖੱਟਿਆ ਵਿੱਚ ਪੰਜਾਬੀ। ਚੱਪਾ ਚੱਪਾ ਪੰਜਾਬੀ, ਕਣ ਕਣ ਲਹੂ ਮੇਰੇ ਦਾ ਪੰਜਾਬੀ। ਮੇਰੇ ਸੰਗੀ ਸਾਥੀ ਪੰਜਾਬੀ, ਆਲਾ ਦੁਆਲਾ ਸਭ ਪੰਜਾਬੀ। ਰਫ਼ਤਾਰ, ਗੁਫ਼ਤਾਰ, ਦਸਤਾਰ ਮੇਰੀ ਸਭ ਪੰਜਾਬੀ। ਮੇਰਾ ਸੂਟ ਪੰਜਾਬੀ, ਮੇਰੀ ਤੋਰ ਪੰਜਾਬੀ। ਮੇਰਾ ਸੂਟ ਪੰਜਾਬੀ, ਮੇਰੀ ਤੋਰ ਪੰਜਾਬੀ। ਜਾਵਾਂ ਕੁਰਬਾਨ ਪੰਜਾਬੀ ਤੋਂ, ਮੇਰੀ ਆਨ ਪੰਜਾਬੀ, ਮੇਰੀ ਸ਼ਾਨ ਪੰਜਾਬੀ, ਮੇਰਾ ਮਾਣ ਪੰਜਾਬੀ, ਮੇਰਾ ਮਾਣ ਪੰਜਾਬੀ, ਮੇਰਾ ਮਾਣ ਪੰਜਾਬੀ।